ਇੰਨਾ ਜ਼ੋਰ ਤਾਂ ਮੈਂ ਸਮਾਉਣ ਤੇ ਨਹੀਂ ਲਾਇਆ ਜਿੰਨਾ ਜ਼ੋਰ ਗੰਢੇ ਪੱਟਣ ਲੱਗ ਗਿਆ। ਆਇੰਦੇ ਮਾਮੇ ਦਾ। ਆਏ ਓਏ,
ਆ ਗਈ ਲਾਈਟ, ਆ ਗਈ ਬਈ। ਤੁਸੀਂ ਤਾਂ ਕਹਿੰਦੇ।
ਉਹ ਲਾਈਟ ਆ ਗਈ ਓਏ, ਲਾਈਟ ਆ ਗਈ। ਲੋਕਾਂ ਦੇ ਕਣਕ ਆਪਣੇ ਖੇਤਾਂ 'ਚ ਉੱਗਰਦੀ ਐ, ਸਾਡੇ ਕਣਕ ਜੋੜਾਂ 'ਚ ਉੱਗਰਦੀ ਐ। ਇਹ ਯਾਰ ਤੇ ਤੇਰੀ ਗਲਾ ਜਾਮਣ ਫਸ ਗਈ। ਆ ਟੁੱਟੀ ਉਂਗਲਾ ਕਰ ਦੂੰ ਮੈਂ ਲੈ ਉਹਦੀ ਤੋੜਨ ਸੂੰਗਰੇ ਸੂੰਗਰੇ। ਜੀ ਮਿੱਤਰੋ, ਤੁਹਾਡਾ ਸਵਾਗਤ ਹੈ ਨਵੇਂ ਬਲੌਗ ਵਿੱਚ।
ਮੈਂ ਸੁੱਚ ਛੱਡ ਕੇ ਦੇਖੀ, ਪਾਣੀ ਆ ਗਿਆ ਹੋਇਆ।
ਕਿਆ ਕਰੋ, ਮੁੰਡਿਆ ਚੌਰ ਚੂਰ ਕੱਟ ਕੇ ਬੈਠਾ, ਦੇਖ ਸਕਦੇ ਹੋ ਤੁਸੀਂ ਛੋਟਾ ਸਿੰਘ ਜੀ
ਅੱਧਾ ਜਾ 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 ਪੱਟ ਭੱਜ ਜਾ ਕਰਾਂ।
ਕਾ ਮੇਰੀ ਮਾਂ। ਆਓ ਗੜੀ ਮੂਰਤੀ ਗੜੀ ਮੂਰਤੀ ਇਹ ਗੜੀ ਮੂਰਤੀ ਸਾਡੀ ਜੀ।
ਉਹ ਕਮਲਾ ਤਾਂ ਹੈਗਾ ਫਿਰ।
ਇਹ ਯਾਰ ਤੇ ਤੇਰੀ ਗਲਾ ਜਾਮਣ ਫਸ ਗਈ। ਇਹ ਯਾਰ ਤੇ ਗੁਲਾਬ ਜਾਮਣ ਫਸ ਗਈ, ਡਾਕਟਰ ਤੋਂ ਕਢਾ ਕੇ ਲਿਆਵਾਂਗੇ। ਆ ਦੇਖਦਾ ਜਾੜ ਚ ਸੁੱਜ ਗਈ ਜਾੜ। ਆਪਾਂ ਕੱਲ ਵੀ ਲੈ ਕੇ ਗਏ ਸੀ ਡਾਕਟਰ ਕੋਲੇ, ਡਾਕਟਰ ਕਹਿੰਦਾ ਡਾਕਟਰ ਇਹ ਡਾਕਟਰ ਤੋਂ ਲੋਟ ਤਾਂ ਆਈ ਨਹੀਂ, ਹੁਣ ਆਪਾਂ ਕਿਸੇ ਹੋਰ ਡਾਕਟਰ ਕੋਲ ਚੱਲਾਂਗੇ। ਆਪਾਂ ਚੱਲਦੇ ਖੇਤ, ਪਹਿਲਾਂ ਆਪਾਂ ਫੜਾ ਕੇ ਆਉਣੇ ਬਾਬੇ ਨੂੰ ਰੋਟੀ। ਆਹ ਦੇ ਰੂਮ ਛੋਟੇ ਸਿੰਘ ਦਾ। ਤੇ ਹੁਣ ਆਪਾਂ ਚੱਲਦੇ ਆਂ ਖੇਤ, ਫੈਕਟਰੀ ਜਾ ਕੇ ਮਿਲਾਂਗੇ ਫਿਰ ਤੁਹਾਨੂੰ ਆਪਾਂ। ਹਾਂਜੀ ਮਿੱਤਰੋ, ਇੱਕ ਬਹੁਤ ਜ਼ਿਆਦਾ ਬੁਰੀ ਖਬਰ ਹੈ, ਸਮਝਦਾਰ ਤਾਂ ਸਮਝ ਹੀ ਗਏ ਹੋਣਗੇ। ਜਿਹੜਾ ਇੱਕ ਤੂਰੇ ਸੀ ਨਾ, ਪਤਾ ਨਹੀਂ ਇਹਨਾਂ ਦਾ ਭਾਈ ਹੈ ਕਿ ਭੈਣ ਹੈ, ਉਹ ਇਹਨਾਂ ਨੂੰ ਛੱਡ ਕੇ ਜਾ ਚੁੱਕਿਆ। ਦੇਖ ਸਕਦੇ ਹੋ ਆਸੇ ਆ, ਦੇਖ ਸਕਦੇ ਹੋ। ਚਲੋ ਆਪਾਂ ਇਹਨਾਂ ਨੂੰ ਬਾਹਰ ਕੱਢਦੇ ਹਾਂ ਪਹਿਲਾਂ ਤਾਂ। ਬਹੁਤ ਜ਼ਿਆਦਾ ਸਮੈਲ ਆ ਰਹੀ ਹੈ, ਸਾਨੂੰ ਤਾਂ ਹੁਣ ਪਤਾ ਲੱਗਿਆ, ਪਤਾ ਨਹੀਂ ਕਦੋਂ ਦਾ ਵਿਚਾਰਾ ਐਕਸਪਾਇਰ ਹੋ ਰਿਹਾ ਹੈਗਾ। ਇਹਨੂੰ ਆਪਾਂ ਇੱਥੇ ਨੱਪ ਦਿੰਦੇ ਹਾਂ ਟੋਆ ਪੱਟ ਕੇ। ਟੋਆ ਪੱਟ ਲਿਆ, ਦੇਖ ਸਕਦੇ ਹਾਂ ਬਹੁਤ ਐਡਾ ਕੁ ਟੋਆ। ਹੁਣ ਆਪਾਂ ਇਹਨੂੰ ਚੱਕਦੇ ਹਾਂ।
ਪਤਾ ਨਹੀਂ ਹੁਣ ਕਿੰਨੇ ਕੁ ਰਹਿ ਗਿਆ ਵਿਚਾਰੇ। ਇੱਕ ਆ ਬੈਠਾ, ਇੱਕ ਮੈਨੂੰ ਲੱਗਦਾ ਇੱਧਰ ਫਿਰਦਾ ਸੀ, ਹੋਰ ਕਿੱਧਰ ਕਿੱਧਰ ਫਿਰਦੇ ਆ। ਇੱਕ ਆ ਬੈਠਾ, ਦੋ ਬੈਠੇ ਨੇ ਉੱਧਰ। ਆਪਾਂ ਇਹਨਾਂ ਦਾ ਨਾ, ਤੁਸੀਂ ਜੇਕਰ ਇਹਨਾਂ ਦਾ ਤੁਸੀਂ ਦੇਖਣਾ ਚਾਹੁੰਦੇ ਵਧੀਆ ਜਿਹਾ ਘਰ, ਇੱਕ ਹੋ ਜਾਂਦਾ ਹਨਾ, ਤੇ ਜੇਕਰ ਤੁਸੀਂ ਇਹਨਾਂ ਦਾ ਵਧੀਆ ਜਿਹਾ ਘਰ ਵੀ ਤੁਹਾਨੂੰ ਵੀ ਲੱਗੇ ਇਹਨਾਂ ਦਾ ਘਰ ਵਧੀਆ ਜਿਹਾ ਹੋਵੇ ਹਨਾ, ਤਾਂ ਇਸ ਵੀਡੀਓ ਤੇ ਪੰਦਰਾਂ ਲਾਈਕਸ ਦਾ ਏਮ ਆ। ਇਸ ਵੀਡੀਓ ਤੇ ਪੰਜਾਹ ਲਾਈਕ ਤੇ ਕਰ ਦਿਓ, ਆਪਾਂ ਇਹਨਾਂ ਦਾ ਬਹੁਤ ਵਧੀਆ ਘਰ ਬਣਾਵਾਂਗੇ ਫਿਰ ਆਪਾਂ ਇਹਨਾਂ ਦਾ, ਠੀਕ ਹੈ। ਪੰਜਾਹ ਲਾਈਕਸ ਦਾ ਏਮ ਆ ਇਸ ਵੀਡੀਓ ਤੇ, ਜਾਂ ਲਾਈਕ ਕੰਪਲੀਟ ਕਰ ਦਿਓ, ਆਪਾਂ ਇਹਨਾਂ ਦਾ ਵਧੀਆ ਜਿਹਾ ਘਰ ਬਣਾ ਦੇਵਾਂਗੇ। ਸਾਡੇ ਆਪਰੇਟਰ ਸਾਹਿਬ ਆ ਟੁੱਟੀ ਉਂਗਲਾਂ ਕਰ ਦੂੰ ਮੈਂ ਲੈ ਉਹਦੀ। ਉਹੀ ਉਹੀ ਕੱਟ ਲੈ ਫੋਟੋ ਇਹਦੇ, ਉਹੀ ਬੜਾ ਮਤ ਬੋਲਤੋ ਹੀ। ਦਿਖਾਈ ਕੈਮਰਾ, ਚੱਲਦਾ ਦਿਖਾਈ ਕੈਮਰਾ, ਦਿਖਾਈ ਕੈਮਰਾ। ਆ ਦੇ ਆ ਦੇ ਦੋਸਤੋ, ਉਹ ਇੱਟਾਂ ਭਰੀ ਆ ਰਿਹਾ। ਇਹ ਆਪਣਾ ਫੋਰ ਕਲਿੱਪ ਹੈ, ਆਪਣੀ ਦੇਸੀ ਫੋਰ ਕਲਿੱਪ ਕਹਿ ਸਕਦੇ ਇੱਕ ਤਰ੍ਹਾਂ ਦੀ। ਇਹਨੂੰ ਫੱਟੇ ਬਾਹਰ ਕੱਢ ਕੇ ਲਿਆਉਣੇ ਹੁੰਦੇ ਇਹਦੇ ਨਾਲ ਆਪਾਂ। ਆ ਇਹਦੇ ਆਪਰੇਟਰ ਸਾਹਿਬ ਨੇ। ਇਹ ਸਫਾਈ ਤਾਂ ਕਰਦਾ ਨੀਗਾ, ਚੀਜ਼ ਤੇ ਚੜ ਕੇ ਬਹਿ ਜੂ ਹਰੇਕ ਤੇ। ਇਹ ਜਿਆਦੇ ਵਿਗੜਿਆ ਹੋਇਆ, ਦੋ ਮਾਰੋ ਛਿੱਤਰ ਇਹਦੇ। ਹਾਂਜੀ ਮਿੱਤਰੋ, ਹੁਣ ਆਪਾਂ ਚੱਲੇ ਸੂੰਗਰੇ ਤੋੜਨ। ਕੀ ਤੋੜਨ? ਸੂੰਗਰੇ, ਸੂੰਗਰੇ, ਸੂੰਗਰੇ ਤੋੜਨ ਚੱਲੇ ਆਂਗੇ ਤੇ ਮਿੱਤਰੋ ਚੱਲਦੇ ਆਂ। ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆਂ ਸੂੰਗਰੇ ਲੈਣ। ਆਹ ਸਾਡ ਆਪਣੀ ਸਬਜ਼ੀ। ਹਾਏ, ਰੋਜ਼ ਬੜੇ ਹੋਏ ਇੱਥੋਂ। ਓਏ ਓਏ, ਰੋਜ਼ ਤਾਂ ਪੈਣ ਸਲਗਮ ਮਿਲ ਗਿਆ। ਸਰਗਮ ਖਾਇਆ ਕਰੋ ਬੱਚਿਆ, ਸਰਗਮ ਖਾਇਆ ਕਰੋ ਐ ਥੋੜਾ, ਠੀਕ ਹੈ ਨਾ? ਇੱਥੋਂ ਦੀ ਰੋਜ਼ ਬਹੁਤ ਲੰਘਦੇ ਨੇ, ਮਾੜਾ ਜਿਹਾ ਖਿਆਲ ਰੱਖਿਆ ਕਰੋ, ਠੀਕ ਹੈ ਜੀ। ਆ ਦੇਖ ਸਕਦੇ ਹੋ, ਆਹ ਦੱਸੋ ਜੀ ਕੀ ਚੀਜ਼ ਹੈਗੀ? ਨਹੀਂ, ਇਹ ਤਾਂ ਤੁਹਾਨੂੰ ਪਤਾ ਹੀ ਲੱਗ ਜੂ ਜਿਹੜੀ ਹਾਂ ਚੀਜ਼ ਹੈ ਨਾ।
ਵਧੀਆ ਕਰਿਆ।
ਆਹਾ, ਇਹ ਦੱਸੋ ਕੀ ਚੀਜ਼ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਪਲੀਜ਼ ਪਲੀਜ਼। ਤੁਹਾਨੂੰ ਪਤਾ ਹੀ ਹੋਊਗਾ ਇਹ, ਮੈਨੂੰ ਤਾਂ ਪਤਾ ਨਹੀਂ ਕੀ ਹੈ ਇਹ। ਤੇ ਇਹਨਾਂ ਦੇ ਨਾਮ ਵੀ ਦੱਸਿਓ, ਤੇ ਹੋ ਸਕਦਾ ਜਿਹੜੀ ਜਿਹੜੀ ਹੁਣ ਕੈਮਰੇ 'ਚ ਆ ਰਹੀ ਹੈ ਸਾਰੇ ਦੇ ਨਾਂ ਦੱਸ ਦਿਓ। ਇਹ ਆਹ ਵੀ ਦੱਸਿਓ ਆਹ ਕੀ ਚੀਜ਼ ਆ ਅੰਗਰੇਜ਼ੀ ਦੇ ਵਿੱਚ। ਆਹ ਦੇਖੋ, ਤੁਹਾਨੂੰ ਬ੍ਰਾਂਡਡ ਸੂੰਗਰੇ ਦਿਖਾਉਣਾ ਸੀ, ਸੂੰਗਰੇ
ਤੂੰ ਵੀ ਲਾਉਣ ਜਾਣਦਾ ਨਹੀਂ ਸ਼ਰਤਾਂ ਮੇਰਾ ਹੈਗਾ।
ਸੂੰਗਰੇ
ਹੈ ਵਾਧੂ ਲੱਗੇ ਪਏ ਆ ਵੀ ਇਹ ਤਾਂ ਹਨਾ।
ਚੈੱਕ ਕਰੋ ਜੀ
ਚੱਲ ਠੀਕ ਆ, ਸੂੰਗਰਾਂ ਦੀ ਅੱਧੇ ਤੁਸੀਂ ਲੈ ਜਾਓਗੇ, ਪਰ ਬਾਲਟੀ ਭਰ ਜੂ ਤਾਂ ਬਥੇਰੇ ਲੱਗੇ ਪਏ ਦੇਸਾਂ ਦੇ।
ਸੂੰਗਰੇ ਜੀ, ਸੂੰਗਰੇ ਸੂੰਗਰੇ ਸੌ ਰੁਪਏ ਕਿਲੋ, ਚੈੱਕ ਕਰ ਸਕਦੇ ਹੋ।
ਹਾਂ
ਆਪਾਂ ਖਾਣੇ ਸੂੰਗਰੇ
ਅੱਛੇ ਹੈ, ਐਵੇਂ ਗਏ।
ਅੱਛੇ ਹੈ, ਵਧੀਆ ਉਹ ਵਧੀਆ। ਆ ਬਈਏ ਨਹੀਂ ਹੈਗੇ। ਇੱਕ ਆਹੋ ਜੀ ਮੈਡਮ ਸਾਡੀ,
ਹੈਲੋ, ਕੈਸੇ ਹੋ ਗਾਇਸ?
ਇਹ ਭਈਆ ਰਾਣੀ ਆ, ਇਹ ਭਈਆ ਰਾਣੀ ਆ ਸਾਡੀ।
ਭਈਆ ਰਾਣੀ ਹੈ।
ਅਰੇ ਸਾਰੇ ਸੂੰਗਰੇ ਬਹੁਤ ਵੱਡੇ ਵੱਡੇ ਸੂੰਗਰੇ ਨੇ। ਆਹੋ,
ਉਹ ਲਿਆਉਣ ਵਾਲਾ ਹੈ, ਉਹ ਆਨਲਾਈਨ ਕਰ ਲਾ।
ਦੋ ਦੋ ਫੁੱਟ ਦੇ, ਹਜੇ ਦੋ ਦੋ ਫੁੱਟ ਦੇ ਸੂੰਗਰੇ ਨੇ, ਆਪਾਂ ਦਿਖਾਉਂਦੇ ਨਹੀਂ। ਬੜੇ ਵੱਡੇ ਵੱਡੇ ਸੂੰਗਰੇ ਨੇ, ਤੁਹਾਨੂੰ ਦਿਖਾਉਣੇ ਆ ਜੀ। ਮਿੱਤਰ ਆ ਦੇਖ ਸਕਦੇ ਆਪਣੇ ਸੂੰਗਰਿਆਂ ਦੀ ਬਾਲਟੀ ਭਰ ਗਈ। ਉਹਨੇ ਆਪਾਂ ਤੋੜਦੇ ਉਧਰੋਂ ਗੰਡੇ ਗੁੰਡੇ। ਇਹਨਾਂ ਦਾ ਕੀ ਵਿਹਲਿਆਂ ਦੇ ਤਾਂ ਮਰੀ ਜਾਣਗੇ ਤੇ ਭਗਾਈ ਜਾਂਦੀ। ਆਪਾਂ ਨੂੰ ਬਹੁਤ ਕੰਮ ਨੇ। ਗੰਡੇ ਇੱਥੇ, ਗੰਡੇ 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 ਆਸੇ ਓਏ। ਸੱਚ ਮੈਂ ਸ਼ਲਗਮ ਕਿੱਥੇ ਰੱਖਤਾ ਆਪਦਾ?
ਹਾਂ ਪਿਆ
ਹੂੰ, ਟੁੱਟ ਗਿਆ ਗੰਡਾ,
ਬਸ ਚਾੜਤਾ ਚੰਦ। ਵਧੀਆ ਕਰਿਆ।
ਬੜਾ ਮਿੱਠਾ ਵਾ।
ਅਭੀ ਹੁਣ ਤਾਂ ਤੇਰਾ ਡੈਡੀ ਵੀ ਲੈ ਕੇ ਜਾਊਗਾ। ਤਿੰਨ ਘਰ ਹੋ ਗਏ।
ਇੰਨਾ ਜ਼ੋਰ ਤਾਂ ਮੈਂ ਸਮਾਉਣ ਤੇ ਹੀ ਲਾਇਆ ਜਿੰਨਾ ਜ਼ੋਰ ਗੰਡਾ ਪੱਟਣ ਲੱਗ ਗਿਆ। ਆਂਦੇ ਮਾਮੇ ਦਾ। ਆਏ ਓਏ, ਆਦੇ ਦਾਦੇ ਦੋਸਤੋ, ਇਹ ਨੀ ਟੁੱਟਦੇ ਬਾਈ। ਅਬ ਬਾਅਦ ਚੋਂ ਮਿਲਦੇ ਆ ਗਾਇਸ। ਅੱਜ ਮਿੱਤਰ ਆਪਾਂ ਗੰਡੇ ਪੱਟ ਰਿਆ, ਦੇਖ ਸਕਦੇ ਹੋ ਮੇਥੇ ਤੋੜ ਰਹੀ ਹੈ ਸਾਡੀ ਮੈਡਮ।
ਮੇਤੇ ਤੋੜ ਰਹੀ ਹੈ ਜੇ ਕਿਸੇ ਨੇ ਤੋੜ।
ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਆਹ ਕਿਹੜੀ ਚੀਜ਼ ਲੱਗੀ ਹੋਈ ਹੈ ਇੱਥੇ। ਤੁਹਾਨੂੰ ਕੋਲੇ ਜਾ ਕੇ ਦਿਖਾ ਦਿੰਦੀ ਆ, ਚੱਕਰ ਨਾ ਮੰਨਿਓ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕੁਛ ਵੀ ਹੋਇਆ ਇਹਦਾ। ਆਹ ਦੱਸੋ ਕੀ ਲੱਗਿਆ ਹੋਇਆ।
ਲਾਈਟ ਆ ਗਈ, ਲਾਈਟ ਆ ਗਈ ਬਈ, ਤੁਸੀਂ ਤਾਂ ਕਹਿੰਦੇ ਲਾਈਟ।
ਓ ਲਾਈਟ ਆ ਗਈ ਓਏ, ਲਾਈਟ ਆ ਗਈ ਗਾਇਸ, ਲਾਈਟ। ਕੀ ਚੱਲਦਾ ਇਹ?
ਹਾਂ, ਮੋਟੇ ਪੱਠਿਆਂ ਵਾਲਾ ਵੀ ਦੇਖ,
ਜਨਰੇਟਰ ਚੱਲਦਾ ਤੇਰਾ ਕੋਲ ਲੱਗਦਾ ਉਹ। ਹੂੰ, ਫਿਰ ਆ ਗਈ ਲਾਈਟ। ਉਹਦਾ ਉਹਦਾ ਹਾਂ, ਇਹ ਦੱਸਿਓ ਕਮੈਂਟ ਕਰਕੇ ਜ਼ਰੂਰ। ਆ ਵੀ ਦੱਸਿਓ ਕੀ ਹੁੰਦੀ ਹੈ ਇਹ, ਦੱਸੋ ਦੱਸੋ, ਮੈਨੂੰ ਨਹੀਂ ਪਤਾ, ਕਮੈਂਟਾਂ 'ਚ ਜ਼ਰੂਰ ਦੱਸਿਓ।
ਉਹ ਕਿਰਨਾਂ ਵਰਗੀਆਂ ਉਹ ਹੀ ਚੜ ਗਈਆਂ ਰੋਟੀ ਖਾਣ।
ਆਹ ਦੇਖ ਸਕਦੇ ਗਾਇਸ, ਆ ਪਤਾ ਨਹੀਂ ਕਿਹਨੂੰ ਕਹੀ ਜਾਂਦੀ ਆ, ਮਾੜਾ ਜਿਹਾ ਚੈੱਕ ਕਰ ਲਿਓ।
ਚੱਲ ਚੱਲੀਏ ਵੀ ਆਪਾਂ,
ਚਲੋ ਜੀ, ਆ ਮੇਥੀ ਤੋੜਦੇ ਆਪਾਂ ਸਬਜ਼ੀ ਰੋਟੀ 'ਚ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਫਿਰ। ਲੋ ਜੀ ਜਨਾਬ, ਸਿਰ ਤੇ ਰੱਖ ਲਿਓ ਇਹਨੂੰ।
ਚਲੋ ਚੱਲੀਏ।
ਚਲੋ ਆਪਾਂ ਚੱਲਦੇ ਫੈਕਟਰੀ 'ਚ।
ਥੱਲੇ ਗੰਢੇ ਡਿੱਗੀ ਜਾਂਦੇ ਨਾ ਤੇਰੇ।
ਜੇਕਰ ਚੱਕ ਲਿਆ। ਜੇਕਰ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੇ ਬਲੌਗ ਵਿੱਚ, ਧੰਨਵਾਦ, ਬਾਏ, ਟੇਕ ਕੇਅਰ।
ਪਲੀਜ਼ ਅਸੀਂ
ਅੱਜ ਮਿੱਤਰ ਆਪਾਂ ਖੜੇ ਸੁਪਰ ਸੀਡਰ ਕੋਲੇ, ਦੇਖ ਸਕਦੇ ਹੋ ਇਹ ਕਾਲਾ ਤੇਲ ਮਾਰਿਆ ਸੀ ਆਪਾਂ। ਤੇ ਸਾਨੂੰ ਇੱਕ ਚੀਜ਼ ਦਿਖਾਉਣੇ ਆ, ਲੋਕਾਂ ਦੇ ਕਣਕ ਆਪਣੇ ਖੇਤਾਂ 'ਚ ਉੱਗਰਦੀ ਐ, ਸਾਡੇ ਕਣਕ ਜੋੜਾਂ 'ਚ ਉੱਗਰਦੀ ਐ। ਆ ਚੈੱਕ।